ਅੱਜ ਆ ਮੇਲੇ ਦਾ ਤੀਸਰਾ ਦਿਨ ਤੇ ਆਪਾਂ ਅੱਜ ਆ ਗਏ ਆ ਤੀਸਰੇ ਦਿਨ 'ਚ ਤੇ ਐਂਟਰੀ ਸਾਡੀ ਪੈਣ ਲੱਗੀ ਆ। ਤੇ ਬੋਧਾ ਬੋਧਾ ਭਾਜੀ, ਇਹ ਵੇਖੋ ਬੋਧਾ ਭਾਜੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਤੀਜੇ ਦਿਨ ਟਰਾਲੀ ਲਈ ਟਰਾਲੀ ਸੇਵਾ ਕਰਦੇ ਨੇ, ਹਰ ਸਾਲ ਲੈ ਕੇ ਆਉਂਦੇ ਨੇ ਵਿਸਾਖੀ, ਇਹ ਵਿਸਾਖੀ ਤੇ
ਬੋਦੇ ਭਾਈ ਦੇ ਤੀਜੇ ਦਿਨ ਟਰਾਲੀ ਲੈ ਕੇ ਆਏ ਆ।
ਸੌਖੀ ਨਹੀਂ ਵਿਸਾਖੀ।
ਵਿਸਾਖੀ ਭਾਜੀ ਉਹ ਥੋੜਾ ਤਿਲਕ ਜਾਂਦੀ ਜ਼ਬਾਨ।
ਹਾਂ, ਜ਼ੁਬਾਨ ਤਿਲਕ ਜਾਂਦੀ ਕਿ ਤੂੰ ਆਪ ਹੀ ਤਿਲਕ ਜਾਂਦਾ?
ਤੇ ਆ ਭਾਜੀ ਕਿੰਨਾ ਕੁ ਭਾਜੀ ਕਿੰਨੇ ਕੁ ਨੋਟ ਖੁੱਲ ਗਏ ਪੰਜ ਪੰਜ ਸੌ ਵਾਲੇ?
ਨੋਟ ਨਿਆਣੇ ਖਿਲਾ ਲਏ ਜਿੰਨੇ ਖਿਲਾਣੇ ਸੀ।
ਰੁਪਈਆ ਡਾਤਾ ਕਾਫੀ। ਰਾਣੀ ਪੌਦਾ ਸਰਪੰਚ ਤੇ ਮੋਟਰਸਾਈਕਲ ਲੁਕਾ ਕੇ ਲਾਉਣ ਡਿਆ ਵੀ ਕਿਤੇ ਨਾ ਪਰਚੀ ਕਟਾਈ ਆ, ਨਾ ਪਰਚੀ ਕਟਾਈ ਆ।
ਕਟਾਲੀ ਭਰਾ, ਉਹ ਵੇਖ ਅੱਗੇ ਗੂਗਲ ਪੇ ਕੀਤਾ।
ਹਾਂ ਭਾਜੀ ਇੱਧਰ ਗੱਲ ਸੁਣਿਓ, ਬਦਨਾਮੀ ਭਾਜੀ ਤਿੰਨ ਤਿੰਨ ਸੌ ਦਾ ਜੋੜਾ ਲਾਇਆ ਵਾ। ਇਹ ਸਾਡੇ ਪਿੰਡ ਵਾਲਿਆਂ ਨੇ ਸੇਲ ਲਾਈ ਆ ਤੇ ਮਨੀਸ਼ ਹੋਣਾ ਨੇ ਸੇਲ ਲਾਈ ਆ। ਮਨੀਸ਼ ਜੀ
ਕਹਿ ਕੇ ਦੇ ਦੇ ਨਾ, ਮੈਂ ਬੰਦ ਕਰਾ ਦਈਏ।
ਚਲੀਏ ਝੂਲੇ ਝੂਲਾ ਲਈਏ। ਲਓ ਜੀ ਸਾਡੇ ਪਿੰਡ ਦੇ ਹੋਰ ਲੱਭ ਗਏ ਨੇ ਬਬਲੂ ਭਾਜੀ, ਬਬਲੂ ਠੇਕੇਦਾਰ ਜੀ ਅੱਜ ਆਏ ਨੇ
ਮਿਟਾ ਜੋ ਆ ਗਿਆ
ਮੰਦਿਰ ਦੇ ਬਿਲਕੁਲ ਬਾਹਰ। ਤੇ ਇਹਨਾਂ ਨੇ ਸੱਦਿਆ ਸਾਨੂੰ ਕਿ ਜਿਹੜੇ ਪੈਸੇ ਵੱਟੇ ਆ ਉਹਨਾਂ ਦੇ ਸਾਰੇ ਉਹ ਲਖਨ ਜੀ ਲੈ ਜਾਓ ਆਣ ਕੇ।
ਆ ਦੇਖੋ, ਨੋਟ ਹੀ ਆ ਸਾਰੇ।
ਨੋਟ ਹੀ ਨੋਟ ਹੈ, ਬਹੁਤ ਟੋਕਾ ਫੇਰਿਆ ਇਹਨਾਂ ਨੇ। ਭਾਜੀ ਰੈਂਟ ਕਿੰਨਾ ਦਾ?
ਵੀਹ
ਨਹੀਂ ਤੁਹਾਡੇ ਕੋਲ ਉਦਾਂ ਕਿੰਨਾ ਲੈਣ ਦੇ ਦਿਨ ਦਾ?
ਪੰਜ ਸੌ ਰੁਪਏ।
ਪੰਜ ਸੌ ਰੁਪਇਆ ਕਿਰਾਇਆ ਲੈਣ ਦੇ ਯਾਰ ਇਹਦਾ। ਐਤਕੀ ਨਾ ਬਹੁਤ ਠੇਕਾ ਵਧਾਤਾ ਨਾ ਬੜਾ ਹਨਾ, ਰੈਂਟ ਬੜਾ ਲਿਆ ਭਾਜੀ। ਤੇ ਆਪਾਂ ਕੱਲ ਵੀ ਇਹ ਗੱਲ ਕੀਤੀ ਸੀ, ਅੱਜ ਵੀ ਇਹ ਮੁੱਦਾ ਚੁੱਕਾਂਗੇ।
ਵਿਊ ਚੈੱਕ ਕਰੋ ਜੀ।
ਇਹ ਭਗਤ ਅਸਲੀ ਭਗਤ ਇਹਨੂੰ ਕਹਿੰਦੇ ਆ, ਅਸਲੀ ਭਗਤ। ਵਿਊ ਚੈੱਕ ਕਰੋ ਪਿੱਛੇ ਦਾ, ਚੈੱਕ ਕਰੋ ਮੋਲ। ਇਹ ਆ ਜੀ ਦਰਬਾਰ ਪੰਡੋਰੀ ਧਾਮ, ਗੁਰਦਾਸਪੁਰ ਚ ਪੈਂਦਾ ਜੀ ਇਹ। ਚੈੱਕ ਕਰੋ ਵਿਊ ਚੈੱਕ ਕਰੋ ਪਿੱਛੇ ਦਾ, ਸ਼ਾਨਦਾਰ ਗੱਲ।
ਉਹ ਜਿਹੜੀ ਫੋਟੋ ਆਈ ਹੈ, ਉਹ ਕਿੱਥੇ ਪਈ ਆ?
ਐ ਭਾ ਨੱਚਣ ਡਿਆ ਸੀ ਉਦੋਂ, ਭਾ ਬੜੇ ਵੱਟ ਕੱਢੇ ਤੂੰ ਯਾਰ।
ਨਹੀਂ।
ਖਾਨਾ ਤੈਨੂੰ ਇਹ ਭਾ ਨੱਚਣ ਡਿਆ ਸੀ ਗੁਰਿੰਦਰ ਘਰਾਇਆ ਸਾਹਿਬ ਜਦੋਂ ਬੋਲੀਆਂ ਪਾਣ ਡੇ ਨਾ, ਤੇ ਇਹ ਪ੍ਰਧਾਨ ਪੂਰਾ ਇੰਜੋਏ ਕਰਨ ਡਿਆ।
ਹਾਂ।
ਮੈਂ ਇਹਨੂੰ ਵੀਡੀਓ ਵਿਖਾਣਾ ਦੀ, ਠੀਕ ਆ ਭਾ? ਤੇ ਨਾ ਪਨਿਆੜ ਤੋਂ ਆ, ਠੀਕ ਆ ਜੀ। ਤੇ ਤੇਰਾ WhatsApp ਚੱਲਦਾ, ਤੈਨੂੰ ਵੀਡੀਓ ਕਿੱਦਾਂ ਵਿਖਾਵਾਂਗਾ ਮੈਂ?
ਬਸ ਵੀਡੀਓ ਨੂੰ ਜ਼ਿਆਦਾ ਨਾ ਉਹਦੇ ਫੋਟੋ।
ਆਹ ਜਾਣਦਾ ਉਹਨੂੰ ਕਹੀਂ ਲਖਣ ਹੀ ਮੇਰਾ ਨਾਂ ਰਾਮ ਤੇ ਲਖਨ ਜੱਟ ਰੱਖੇਂਗਾ ਰਾਈਟਰ ਉਹ ਚੱਲ।
ਖੜ ਹੁੰਦਾ ਜਿਹੜਾ ਦੋ ਮਿੰਟਾਂ ਨਾ ਜ਼ਿਆਦਾ ਵਾ। ਉਹ ਪੈਪ ਦੂਜੀ ਹੈ ਬਈ, ਘੁੰਮਣ ਵਾਲੀ ਪੈਪ ਇੱਕ ਮਿੰਟ ਵੀ ਨਹੀਂ ਆਇਆ।
ਨਹੀਂ ਨਹੀਂ ਤਿਲਕਦਾ।
ਅੱਛਾ,
ਹੱਥ ਖੁੱਲਿਆ ਨਹੀਂ, ਉਹ ਤਿਲਕ ਗਿਆ ਪਛਾਣ ਨੂੰ।
ਉਹ ਤੇ ਨਹੀਂ ਫੜਾਉਂਦਾ।
ਹਾਂ,
ਦੋਸਤੋ, ਆਪਾਂ ਦੇਖਦੇ ਹਾਂ ਮੇਲਾ ਘੁੰਮ ਕੇ। ਬੜਾ ਮੇਲਾ ਅੱਜ, ਤੀਜਾ ਦਿਨ ਲਾਸਟ ਦੇਣਾ ਜੀ ਅੱਜ। ਉਹਦਾ ਕੱਲ ਵੀ ਆ ਸਕਦੇ ਤੁਸੀਂ। ਤੇ ਲੋਕੀ ਮਿਲਣ ਦੇ ਨੇ, ਦੁਕਾਨਾਂ ਲੱਗੀਆਂ ਨੇ। ਕਿੱਦਾਂ ਗੱਭਰੂ ਆ? ਆਹ ਵੇਖੋ ਮੁੰਡੇ ਗੱਭਰੂ। ਡੈਡੀ ਤੇਰਾ ਸੱਦਣ ਡਿਆ ਤੇਰੇ। ਮੁੰਡੇ ਚੱਲਣ ਡੇ ਗੱਪ ਸ਼ੱਪ। ਡੇਢ ਸੌ, ਡੇਢ ਸੌ, ਪੰਜਾਹ, ਪੰਜਾਹ, ਡੇਢ ਸੌ, ਡੇਢ ਸੌ, ਪੰਜਾਹ, ਪੰਜਾਹ। ਆਜੋ, ਲਾਸਟ ਦਿਨ ਜੇ ਅੱਜ, ਕਰਤੀ ਸਸਤੀ ਸੇਲ। ਕਿੱਦਾਂ ਗੱਭਰੂ ਆ? ਕਿੱਦਾਂ? ਆਜੋ।
ਸਿਰ ਉੱਤੇ ਉਹ ਲਾ ਨਾ, ਉਹ ਜਿਹੜਾ ਸਿੰਘ ਜਿਹਾ ਸੀ।
ਹਾਂ, ਪੀਓ ਫਰੂਟੀ ਪੀਓ। ਕਿੱਦਾਂ ਗੱਭਰੂ ਆ? ਦਿਖਾ। ਹਾਂ, ਮਾਰ ਦਿਆਂਗੇ ਜਿਹੜਾ ਕੋਈ ਟੱਕਰੇਗਾ। ਚੈੱਕ ਕਰ। ਵਧੀਆ ਚੀਜ਼ਾਂ ਨੇ ਹਨਾ। ਮੈਂ ਚੌਂਕੀ ਏਜੰਟ ਆਪਣਾ ਹੀ ਆ। ਪੰਘੂੜੇ ਤੇ ਆਪਾਂ ਬਹਿ ਗਏ ਆ ਤੇ ਹੁਣ ਆਪਾਂ ਤਾਂ ਜਾਣਾ, ਤਾਂ ਤਾਂ ਥਾਂ ਤਾਂ ਥਾਂ ਤਾਂ ਥਾਂ। ਇੱਕ ਟਾਈਮ ਤੇ ਬੰਦਾ ਹਿੱਲ ਜਾਂਦਾ ਪੰਘੂੜੇ ਤੇ ਝੂਟਾ ਲੈਣਾ ਥੋੜੀ ਕਿਤੇ ਨਹੀਂ ਪਿਆ ਜੀ, ਬਹੁਤ ਰਿਸਕੀ ਕੰਮ ਹੈ।
ਇਧਰ ਮੇਰੇ
ਪਿਛਲੀ ਵਾਰ ਵੀ ਲਿਆ ਸੀ, ਐਤਕੀ ਵੀ ਲਿਆ ਵਾ। ਤਾਂ ਤਾਂ ਜਾਈ ਜਾਣਾ। ਬੜੀ ਹਾਈਟ ਤੇ ਆ ਗਿਆ, ਡਰ ਲੱਗਣ ਡਿਆ ਬੜਾ ਮੈਨੂੰ। ਉਹ ਵੇਖੋ ਕਿੱਥੇ ਆ ਗਏ ਆਪਾਂ। ਚੈੱਕ ਕਰੋ ਮਾਹੌਲ।
ਇਹ ਜੇ ਹੋਰ ਉੱਪਰ ਜਾਣਾ।
ਹਜੇ ਹੋਰ ਉੱਪਰ ਜਾਣਾ ਅਜੇ ਤੇ ਬੜਾ ਖਤਰਨਾਕ ਕੰਮ ਆ। ਖਾਲੀ ਝੂਟਾ ਲੈਣਾ ਬੜਾ ਔਖਾ। ਇਹ ਕੀ ਹੋ ਜਾਂਦੀਆਂ ਉਲਟੀਆਂ ਤੇ ਬੜਾ ਮਾਹੌਲ ਖਰਾਬ ਆ। ਲੋ ਜੀ, ਚਾਰ ਸੌ ਰੁਪਏ ਜਿੱਤ ਰੁਪਏ ਜਿੱਤ ਲਿਆ ਜੀ ਆ ਫੈਮਿਲੀ ਨੇ ਪਿੱਛੇ ਨੇ। ਕੁੜੀ ਨੇ ਦੋ ਸੌ ਜਿੱਤਿਆ, ਦੋ ਸੌ ਭਾ ਨੇ ਜਿੱਤਿਆ। ਹਾਲ ਕੰਪਨੀ ਦੇ ਘਾਟੇ ਚ ਰਹਿ ਗਈ ਯਾਰ।
ਚੱਲ
ਪੰਜਾਵਾਂ ਦੇ ਕਿੰਨੇ ਆ?
ਹੋਲਡ।
ਮੈਂ ਆਪਣੇ ਵੱਲੋਂ ਇੱਧਰ ਮਾਰਿਆ। ਚਲੋ ਦੋਸਤੋ, ਪੰਘੂੜੇ ਤੇ ਝੂਟਾ ਲਿਆ ਤੇ ਬਹੁਤ ਮਾਹੌਲ ਜਿਹੜਾ ਨਾ ਖਰਾਬ ਹੋ ਗਿਆ ਅੰਦਰਲਾ, ਤੇ ਇੱਕ ਦੋ ਵੋਮਟਿੰਗ ਵੀ ਆਈ ਆ, ਉਲਟੀਆਂ ਵੀ ਕੀਤੀਆਂ ਨੇ। ਲਾਹੌਰੀ ਜੀਰਾ ਵੀ ਪੀਤਾ, ਉਹ ਵੀ ਨਿਕਲ ਗਿਆ। ਤੇ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਪਰ ਮੈਂ ਤਾਂ ਕਹਿੰਦਾ ਕਿ ਪੰਘੂੜੇ ਦਾ ਝੂਟਾ ਨਾ ਲਓ। ਇੱਕ ਤੇ ਸੱਤਰ ਅੱਸੀ ਰੁਪਏ ਲਾਤੇ, ਉੱਤੇ ਸੌ ਰੁਪਈਆ ਲਾਤਾ। ਤੇ ਇੱਥੇ ਮੈਂ ਸੁੱਤਾ ਸੀ ਅੱਜ। ਲੋਕੀ ਕਹਿਣ ਕਿ ਸ਼ਰਾਬੀ ਪਿਆ ਦਾ ਇੱਥੇ, ਸ਼ਰਾਬੀ ਪਿਆ ਦਾ। ਮੈਂ ਕੋਈ ਸ਼ਰਾਬੀ ਆ?
ਅਸੀਂ ਕੋਈ ਸ਼ਰਾਬੀ ਆ? ਹੁਣ ਠੀਕ ਹੋ ਗਿਆ ਭਲਾ, ਉਲਟੀਆਂ ਦਾ ਫਰਕ ਪੈਂਦਾ। ਜਦੋਂ ਉਲਟੀਆਂ ਆ ਜਾਂਦੀਆਂ ਨਾ, ਇਹਦਾ ਮਤਲਬ ਹੁੰਦਾ ਕਿ ਤੁਹਾਡਾ ਅੰਦਰਲਾ ਸਾਫ਼ ਹੋ ਗਿਆ। ਤੇ ਹੁਣ ਆਪਾਂ ਚੱਲੇ ਹਾਂ ਅੱਗੇ, ਠੀਕ ਹੈ ਜੀ।
ਫੇਰ ਝੂਟਾ ਲੈਣਾ।
ਹੁਣ ਨਹੀਂ ਝੂਟਾ ਲਾਂਗੇ, ਜ਼ਿੰਦਗੀ 'ਚ ਨਹੀਂ ਲਾਂਗੇ ਕਦੇ।
ਸਹੀ ਸਹੀ ਲਾ ਦੋ ਲੈ ਲੈਣੇ ਆ।
ਇਸੇ ਗੱਲ ਨਹੀਂ, ਸਹੀ ਲੈ।
ਸਹੀ ਲਾਇਆ ਭਾਈ, इससे कम नहीं होएगा भाई यार।
ਸੱਤਾਂ ਦਾ ਸੱਤ ਲੈ ਲਿਆ ਕੇਤਲੀ ਸਮੇਤ ਹੀ।
और मानते ਤੁਹਾਡੇ ਕੋਲੋਂ ਵੀ ਸਹੀ ਬੋਲਦੇ ਯਾਰ।
ਡਿਊਟੀ ਹੈ ਯਾਰ, ਉਹਨੂੰ ਬੋਲਣਗੇ ਤੂੰ ਪਰਦੇਸੀ ਬੰਦੇ।
ਲਓ ਜੀ, ਅੱਜ ਦਾ ਮੇਲਾ ਹੋਇਆ ਸਮਾਪਤ ਤੇ ਆਪਾਂ ਚੱਲੇ ਆ। ਤੇ ਇਹ ਅੰਕਲ ਆਉਂਦੇ ਜੀ।
ਪੰਜਾਹ ਬੰਦੇ ਵੱਧ ਹੋਣੇ ਮੜੇ।
ਮੁੜ ਕੇ ਕਰੂੰ ਤਰੁਣ ਕੋਈ ਜਿੰਦਾ ਰਹੇਗਾ ਤੇ ਫੇਰ ਭਰਾ।